ਜਿਹੜੀ ਕਾਂਗਰਸ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਦੇ ਦਾਅਵੇ ਕਰਦੀ ਹੈ, ਜਿਹੜੀ ਤਰਨਤਾਰਨ 'ਚ ਕਹਿੰਦੇ ਸੀ ਅਸੀਂ ਚੋਣ ਜਿੱਤਾਂਗੇ ਜਾਂ ਮੁੱਖ ਮੁਕਾਬਲੇ 'ਚ ਹੋਣ ਦੀ ਗੱਲ ਕਰਦੇ ਸੀ, ਤੇ ਜਿਨ੍ਹਾਂ ਦਾ ਲੱਗਦਾ ਸੀ ਕਿ ਦੂਜੇ ਨੰਬਰ ਤੇ ਆਜੂ, ਉਹ ਚੌਥੇ ਤੇ ਕਿਵੇਂ? ਮਿਹਰਬਾਨੀ ਕਿਹਦੀ ਹੋਗੀ? ਕੋਈ ਤੇ ਚੋਣ ਪ੍ਰਚਾਰ 'ਚ ਕਮੀ ਰਹੀ ਆ, ਕੈਂਡੀਡੇਟ ਕਮਜ਼ੋਰ ਸੀ, ਜਾਂ ਫਿਰ ਪ੍ਰਧਾਨ ਸਾਹਿਬ ਮਿਹਰਬਾਨੀਆਂ ਕਰਕੇ ਉਹਨਾਂ ਦੇ ਬਿਆਨ?
ਦੇਖੋ, ਕਾਂਗਰਸ ਨੂੰ ਨਾ ਕੋਈ ਬਾਹਰੋਂ ਦੁਸ਼ਮਣਾਂ ਦੀ ਲੋੜ ਨਹੀਂ, ਘਰੇ ਹੀ ਬਹੁਤ ਆ। ਘਰ ਨੂੰ ਅੱਗ ਲੱਗੀ ਘਰ ਦੇ ਚਿਰਾਗ ਨਾਲ, ਇਹ ਉਹ ਗੱਲ ਆ। ਤੇ ਇਹ ਕੀ ਕਰੀਏ ਸਾਨੂੰ, ਮੈਂ ਮੈਂ ਕੋਈ ਖੁਸ਼ ਹੋ ਕੇ ਨਹੀਂ ਗੱਲ ਕਰ ਰਿਹਾ, ਕਿਸੇ ਦੀ ਭਰਸਣਾ ਨਹੀਂ ਕਰ ਰਿਹਾ, ਦੁੱਖ ਦੀ ਗੱਲ ਆ। ਕਾਂਗਰਸ ਵੀ ਕੋਈ ਇਸ ਤਰ੍ਹਾਂ ਅਨਟੱਚੇਬਲ ਤਾਂ ਨਹੀਂ ਹੈ, ਬੀਜੇਪੀ ਨਾਲੋਂ ਤੇ ਸੌ ਡਿਗਰੀ ਚੰਗਾ, ਮਤਲਬ ਉਹਦੇ 'ਚ ਹਰ ਕਿਸਮ ਦੇ ਬੰਦੇ ਚੰਗੇ ਮਾੜੇ ਅਜੇ ਵੀ ਹੈਗੇ, ਬਹੁਤ ਸਾਰੇ ਆਰ ਐਸ ਐਸ ਦੇ ਵੀ ਹੈਗੇ, ਪਰ ਉਹਦੇ ਬਾਵਜੂਦ ਉਹਦੀ ਓਵਰਆਲ ਤਸੀਰ ਜਿਹੜੀ ਆ ਫਿਰ ਵੀ ਥੋੜ੍ਹੀ ਬਹੁਤ ਸੈਕੂਲਰ, ਮਤਲਬ ਪੂਰੀ ਤਾਂ ਨਹੀਂ ਹੈ, ਫਿਰ ਵੀ ਇੱਕ ਸੈਕੂਲਰ, ਮਤਲਬ ਸੈਂਟਰ ਤੋਂ ਤੁਸੀਂ ਰਾਈਟ ਨਹੀਂ ਕਹਿ ਸਕਦੇ, ਲੈਫਟ ਵੱਲ ਥੋੜ੍ਹੀ ਬਹੁਤ ਭਾਵੇਂ ਭਾਵੇਂ ਇੱਕ ਡਿਗਰੀ ਹੋਵੇ, ਉਸ ਕਿਸਮ ਦੀ ਹੈ। ਜੋ ਇਸ ਤਰੀਕੇ ਨਾਲ ਖਾਸ ਕਰਕੇ ਰਾਹੁਲ ਗਾਂਧੀ ਅੱਜ ਕੱਲ੍ਹ ਭਾਸ਼ਣ ਦੇ ਰਹੇ, ਜੋ ਪੋਲਿਟਿਕਸ ਕਰ ਰਹੇ। ਪਰ ਪੰਜਾਬ ਦੀ ਕਾਂਗਰਸ ਦੀ ਬਦਕਿਸਮਤੀ ਇਹ ਆ, ਇਹ ਤੇ ਮਿਸਲਧਾਰੀ ਆ ਬੰਦੇ, ਜਿਵੇਂ ਮਿਸਲਾਂ ਸੀ ਨਾ, ਉਹ ਸਾਰੀਆਂ ਲੜਦੀਆਂ ਰਹਿੰਦੀਆਂ ਸੀ। ਉਹਦੇ ਰਣਜੀਤ ਸਿੰਘ ਨੂੰ ਇਹੋ ਜਿਹਾ ਕਲਾ ਆਈ, ਉਹਨੇ ਦੇਖ ਲਿਆ ਕਿ ਜਦ ਤੱਕ ਇਹਨਾਂ ਨੂੰ ਡਾਂਗਾ ਮਾਰ ਕੇ ਇਕੱਠੇ ਨਹੀਂ ਕੀਤਾ ਜਾਂਦਾ, ਸਿੱਖ ਰਾਜ ਨਹੀਂ ਹੋ ਸਕਦਾ। ਹੁਣ ਅੰਦਰੋਂ ਤੇ ਕੋਈ ਜਾਂ ਤੇ ਐਡਾ ਤਕੜਾ ਨਿਕਲੇ, ਉਹ ਮੈਨੂੰ ਕੋਈ ਦਿਖਦਾ ਨਹੀਂ। ਚਾਰ ਤੇ ਵੱਡੇ ਚਿਹਰੇ ਐ ਸੀ ਐਮ ਦੇ, ਲੋਕਾਂ ਨੂੰ ਇੱਕ ਨਹੀਂ ਮਿਲਦਾ, ਸੱਚੀ ਮੁੱਚੀ ਇੱਕ ਨਹੀਂ ਮਿਲਦਾ। ਇਹਨਾਂ ਕੋਲ ਚਾਰ ਵੱਡੇ ਚਿਹਰੇ, ਤਿੰਨ ਛੋਟੇ ਵੀ ਹੈਗੇ ਆ, ਪਿੱਛੇ ਹੀ ਲੱਗੇ, ਤੁਸੀਂ ਸਾਰੇ ਸਮਝ ਗਏ ਆ। ਇਸ ਲਈ ਉਹ ਜਦੋਂ ਲਾਕੜੀਆਂ ਦੀ, ਚੌਧਰੀਆਂ ਦੀ ਇਹੋ ਜਿਹੀ ਲੜਾਈ ਆ, ਤੇ ਇਹਨਾਂ ਦਾ ਇੱਕ ਕਲਚਰ ਵੀ ਆ, ਬਹੁਤ ਪੁਰਾਣਾ ਕਲਚਰ। ਮੈਨੂੰ ਕੋਈ ਇਹਨਾਂ ਦਾ ਹੀ ਬੰਦਾ ਦੱਸਦਾ, ਕਹਿੰਦਾ ਜੀ ਜਦੋਂ ਕੰਟੈਸਟ ਹੁੰਦਾ, ਇਲੈਕਸ਼ਨ ਹੁੰਦੀ ਆ ਨਾ, ਜਿੰਨੀ ਇਮਾਨਦਾਰੀ ਦੇ ਨਾਲ ਕਾਂਗਰਸੀ ਇੱਕ ਲੀਡਰ ਆਪਣੇ ਦੂਜੇ ਕੰਪੀਟੈਂਟ ਨੂੰ ਜਿਹੜਾ ਉਹਦਾ ਸ਼ਰੀਕ ਆ ਉਹਨੂੰ ਹਰਾਉਂਦਾ ਨਾ, ਮੈਂ ਕਿਤੇ ਹੋਰ ਪਾਰਟੀਆਂ 'ਚ ਨਹੀਂ ਦੇਖਿਆ ਵੀ ਪੂਰੀ ਮਿਹਨਤ ਕਰ ਦਿੰਦਾ, ਜਾਣੀ ਸਾਰੀ ਦਿਹਾੜੀ ਕੈਂਡੀਡੇਟ ਨਾਲ ਤੁਰੇ ਵੀ ਫਿਰਨਾ, ਉਹਦੇ ਹੱਕ 'ਚ ਉੱਪਰੋਂ ਉੱਪਰੋਂ ਬੋਲੀ ਵੀ ਜਾਣਾ, ਤੇ ਸ਼ਾਮ ਨੂੰ ਸਾਰੀ ਇਨਫੋਰਮੇਸ਼ਨ ਜਿਹੜਾ ਵਿਰੋਧੀ ਪਾਰਟੀ ਹੈ ਜਿਹਨੇ ਜਿਹਨੂੰ ਉਹ ਜਿਤਾਉਣਾ ਚਾਹੁੰਦਾ ਉਹਨੂੰ ਪਾਸ ਔਨ ਕਰ ਦੇਣੀ ਵੀ ਇੱਥੇ ਆਹ ਕਮਜ਼ੋਰੀ ਹੈ, ਇੱਥੇ ਆਹ ਕਮਜ਼ੋਰੀ ਆ, ਇਹਨੂੰ ਪਲੱਗ ਕਰ ਲਾ, ਤੂੰ ਜਿੱਤ ਜਾ।
ਇਹ ਤਾਂ ਪੂਰੇ ਦੇਸ਼ ਦੀ ਕਾਂਗਰਸ ਦੀ ਹੋ ਰਹੀ ਹੈ।
ਇਹੀ ਮੈਂ ਕਹਿ ਰਿਹਾ ਨਾ ਕਿ ਇਹ ਕਲਚਰ ਐਡਾ ਮਾੜਾ ਪੈਦਾ ਹੋ ਗਿਆ। ਇਹਦਾ ਮਤਲਬ ਪਾਰਟੀ ਦਾ ਪ੍ਰੋਗਰਾਮ, ਪਾਰਟੀ ਦੀ ਸੋਚ, ਪਾਰਟੀ ਜਿਹਨੂੰ ਮਾਂ ਪਾਰਟੀ ਕਹਿੰਦੇ ਆ, ਜਿਹਦੇ ਪ੍ਰਤੀ ਇੱਕ ਸੈਂਕਟਿਟੀ, ਜਿਹਦੇ ਪ੍ਰਤੀ ਇੱਕ ਲੋਕਾਂ ਦੀ ਉਹ ਹੋਣੀ ਚਾਹੀਦੀ ਹੈ ਧਾਰਨਾ, ਉਹ ਕੁਛ ਉਹਨਾਂ ਨੂੰ ਦੇਣ ਲੈਣ ਨਹੀਂ, ਸਿਵਾਏ ਕਿ ਇਹ ਪਾਰਟੀ ਇੱਕ ਪਲੇਟਫਾਰਮ ਹੈ, ਇਹਨੂੰ ਮੈਕਸੀਮਮ ਆਪਣੇ ਲਈ ਮੈਂ ਕਿਵੇਂ ਵਰਤਣਾ, ਉਹ ਉਹਨਾਂ ਨੂੰ ਦਿਖਦਾ। ਸਾਰੇ ਬਹੁਤੇ ਜਾਣੀ ਮੈਜੋਰਿਟੀ ਲੀਡਰ ਇਹ ਆ ਕਿ ਪਾਰਟੀ ਦੀ ਇੱਕ ਟਿਕਟ ਮਿਲਣੀ ਚਾਹੀਦੀ ਆ, ਬਾਕੀ ਫਿਰ ਮੇਰੀ ਚਾਲ ਦੇਖ ਲਾ, ਮੈਂ ਤਾਂ ਕਿਸੇ ਨੂੰ ਕੀ ਸਮਝਦਾ, ਫਿਰ ਮੈਂ ਆਪਣੇ ਮਰਜ਼ੀਆਂ ਕਰਨੀਆਂ, ਕੁਛ ਹਿੱਸਾ ਜਿਹੜਾ ਫੰਡਾਂ ਫੁੰਡਾਂ ਦਾ ਜਿਹੜਾ ਇਕੱਠਾ ਹੋਊਗਾ ਉਹ ਦਿੱਲੀ ਨੂੰ ਦੇਈ ਜਾਵਾਂਗੇ, ਕੁਛ ਮੈਂ ਆਪਣੇ ਤੇ ਲਾਈ ਜਾਣਾ, ਪਾਰਟੀ ਜਾਏ ਜਿੱਧਰ ਜਾਣੀ।
ਤੇ ਹੁਣ ਜਿਹੜੇ ਤੁਸੀਂ ਕਿਹਾ ਵੀ ਚਾਰ ਮੁੱਖ ਚਿਹਰੇ, ਤਿੰਨ ਉਹ ਜਿਹੜੇ ਮੁੱਖ ਮੰਤਰੀ ਬਣੇ ਫਿਰਦੇ ਸੀ ਆਪਣੇ ਆਪ ਦੇ ਵਿੱਚ ਸੱਤ ਅੱਠ ਕਾਂਗਰਸੀ, ਤੇ ਹੁਣ ਉਹਨਾਂ ਨੂੰ ਤੇ ਲੱਗਦਾ ਹੁਣ ਫਿਰ ਇਸ ਤਰੀਕੇ ਤੇ ਉਹਨਾਂ ਦਾ ਐਮਐਲਏ ਬਣਨਾ ਵੀ ਔਖਾ ਹੋ ਜਾਏਗਾ, ਕਿਉਂਕਿ ਮੁੱਖ ਮੰਤਰੀ ਵੀ ਤਾਂ ਤਾਂ ਹੀ ਬਣਨਗੇ ਨਾ ਜੇ ਐਮਐਲਏ ਪੂਰੇ ਹੋਣਗੇ, ਐਮਐਲਏ ਵੀ ਜਿੱਤਣਗੇ।
ਇਹ ਗੱਲ ਜਿਹੜੀ ਤੁਹਾਨੂੰ ਸਮਝ ਪੈਂਦੀ ਆ, ਇੱਕ ਸਧਾਰਨ ਤੋਂ ਸਧਾਰਨ ਬੰਦੇ ਨੂੰ ਸਮਝ ਪੈਂਦੀ ਆ, ਇਹਨਾਂ ਨੂੰ ਸਮਝ ਕਿਉਂ ਨਹੀਂ ਪੈਂਦੀ?
ਮੈਂ ਤੇ ਹਮੇਸ਼ਾ ਕਹਿੰਦਾ ਕਿ ਕਿਸੇ ਨੂੰ ਚੀਫ ਮਿਨਿਸਟਰ ਦਾ ਚਿਹਰਾ ਹੀ ਨਾ ਬਣਾਓ। ਉਹਨਾਂ ਨੂੰ ਕਹੋ ਤੁਸੀਂ ਸਾਰੇ ਚੀਫ ਮਿਨਿਸਟਰ ਆ ਹਾਲ ਦੀ ਘੜੀ, ਕੋਈ ਘੱਟ ਨਹੀਂ ਆ ਕਿਸੇ ਨਾਲੋਂ। ਪਹਿਲਾਂ ਸੀਟਾਂ ਜਿੱਤੋ, ਉਦੋਂ ਬਾਅਦ ਮੇਰੇ ਨਾਲ ਚੀਫ ਮਿਨਿਸਟਰੀ ਦੀ ਗੱਲ ਕਰਿਓ। ਸਾਰੇ ਸਾਰੇ ਜਿੱਤੋ, ਸਗੋਂ ਚੰਗਾ ਇੱਕ ਦੂਜੇ ਨਾਲ ਕੰਪੀਟ ਕਰਨਗੇ, ਜਿੱਤਣਗੇ। ਜਿਹੜਾ ਇਹ ਨਾ ਕਿ ਪਹਿਲਾਂ ਚਿਹਰਾ ਦਿਓ, ਉਹ ਆਪਣੇ ਨਾਲ ਛੱਜ ਬੰਨ੍ਹ ਕੇ ਚੱਲੋ, ਇਹਦਾ ਮਤਲਬ ਬਹੁਤ ਸਾਰਿਆਂ ਨੂੰ ਤੁਸੀਂ ਪਹਿਲਾਂ ਡਿਸਕਰੇਜ ਕਰਤਾ। ਉਹ ਕਹਿੰਦਾ ਮੈਂ ਕਾਹਨੂੰ ਜਿੱਤਣਾ, ਮੈਂ ਆਪਣੀ ਸੀਟ ਜਿੱਤੂ, ਇਹ ਜਿੱਥੇ ਮਰਜ਼ੀ ਜਾਏ ਪਾਰਟੀ। ਇਸ ਲਈ ਮੈਂ ਉਹਨਾਂ ਦਾ ਕੋਈ ਸਲਾਹਕਾਰ ਐਡਵਾਈਜ਼ਰ ਨਹੀਂ ਹੈ, ਪਰ ਜਿਹੜਾ ਇਸ ਕਿਸਮ ਦੀ ਧੜੇਬੰਦੀ, ਤੁਸੀਂ ਆਸ਼ੂ ਦਾ ਵੀ ਦੇਖ ਹੀ ਲਿਆ, ਉਹਨੇ ਇਹਨਾਂ ਦੇ ਬੰਦੇ ਭਜਾਤੇ ਉੱਥੋਂ, ਕੈਂਪੇਨ ਕਰਨ ਗਏ ਆਸ਼ੂ ਲਈ, ਉਹ ਕਹਿੰਦਾ ਨਾ, ਇਹ ਜਿਸ ਤਰ੍ਹਾਂ ਕੋਈ ਕੋਈ ਗਲਿਆ ਸੇਬ ਆ ਜਾਏ ਨਾ ਪੇਟੀ 'ਚ, ਕਿ ਸਾਰਾ ਪੇਟੀ ਖਰਾਬ ਕਰਦੇ ਵੀ ਜਿਹੜੀ ਉਹਨਾਂ ਦੀ ਕੰਪੇਨ ਵੋਟਾਂ ਕਰਨ ਆਏ, ਸ਼ਾਇਦ ਉਹਨਾਂ ਦੀ ਵੋਟ ਪਾਈ ਹੋਈ ਸਾਰੀਆਂ ਵੋਟਾਂ ਖਰਾਬ ਨਾ ਕਰਦੇ ਆਸ਼ੂ ਦੀਆਂ। ਐਡਾ ਅਨਟੱਚੇਬਲ ਇਹ ਬੰਦਿਆਂ ਉਹਨਾਂ ਦੀਆਂ ਨੇ ਆ ਕੇ ਸਾਡੇ ਕੋਲ ਸ਼ਿਕਾਇਤਾਂ ਕੀਤੀਆਂ। ਮੈਂ ਕੰਪੇਨ ਕਰਨ ਗਿਆ ਸੀ, ਟਾਂਡੇ ਦਾ ਨੌਜਵਾਨ ਕਹਿੰਦਾ ਮੈਨੂੰ ਉੱਥੇ ਭਜਾਤਾ ਜਦੋਂ ਮੈਂ ਇਹ ਦੱਸਿਆ ਕਿ ਮੈਂ ਬਾਜਵੇ ਦਾ ਬੰਦਾ ਆਇਆ, ਕਹਿੰਦਾ ਕੋਈ ਲੋੜ ਨਹੀਂ ਹੈ ਤੁਹਾਡੀਆਂ ਵੋਟਾਂ ਦੀ। ਹੁਣ ਇਸ ਕਿਸਮ ਦੀ ਜਦੋਂ ਜ਼ਬਰਦਸਤ ਧੜੇਬੰਦੀ ਹੋਊਗੀ ਤੇ ਨਿੱਜਵਾਦ ਹੋਊਗਾ, ਉਹ ਤਾਂ ਫਿਰ ਪਾਰਟੀ ਪੋਲਿਟਿਕਸ ਤੇ ਕਮਜ਼ੋਰ ਹੁੰਦੀ ਆ।
ਜਿਹੜੀ ਕਾਂਗਰਸ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਦੇ ਦਾਅਵੇ ਕਰਦੀ ਹੈ, ਜਿਹੜੀ ਤਰਨਤਾਰਨ 'ਚ ਕਹਿੰਦੇ ਸੀ ਅਸੀਂ ਚੋਣ ਜਿੱਤਾਂਗੇ ਜਾਂ ਮੁੱਖ ਮੁਕਾਬਲੇ 'ਚ ਹੋਣ ਦੀ ਗੱਲ ਕਰਦੇ ਸੀ, ਤੇ ਜਿਨ੍ਹਾਂ ਦਾ ਲੱਗਦਾ ਸੀ ਕਿ ਦੂਜੇ ਨੰਬਰ ਤੇ ਆਜੂ, ਉਹ ਚੌਥੇ ਤੇ ਕਿਵੇਂ? ਮਿਹਰਬਾਨੀ ਕਿਹਦੀ ਹੋਗੀ? ਕੋਈ ਤੇ ਚੋਣ ਪ੍ਰਚਾਰ 'ਚ ਕਮੀ ਰਹੀ ਆ, ਕੈਂਡੀਡੇਟ ਕਮਜ਼ੋਰ ਸੀ, ਜਾਂ ਫਿਰ ਪ੍ਰਧਾਨ ਸਾਹਿਬ ਮਿਹਰਬਾਨੀਆਂ ਕਰਕੇ ਉਹਨਾਂ ਦੇ ਬਿਆਨ?
ਦੇਖੋ, ਕਾਂਗਰਸ ਨੂੰ ਨਾ ਕੋਈ ਬਾਹਰੋਂ ਦੁਸ਼ਮਣਾਂ ਦੀ ਲੋੜ ਨਹੀਂ, ਘਰੇ ਹੀ ਬਹੁਤ ਆ। ਘਰ ਨੂੰ ਅੱਗ ਲੱਗੀ ਘਰ ਦੇ ਚਿਰਾਗ ਨਾਲ, ਇਹ ਉਹ ਗੱਲ ਆ। ਤੇ ਇਹ ਕੀ ਕਰੀਏ ਸਾਨੂੰ, ਮੈਂ ਮੈਂ ਕੋਈ ਖੁਸ਼ ਹੋ ਕੇ ਨਹੀਂ ਗੱਲ ਕਰ ਰਿਹਾ, ਕਿਸੇ ਦੀ ਭਰਸਨਾ ਨਹੀਂ ਕਰ ਰਿਹਾ, ਦੁੱਖ ਦੀ ਗੱਲ ਆ। ਕਾਂਗਰਸ ਵੀ ਕੋਈ ਇਸ ਤਰ੍ਹਾਂ ਅਨਟੱਚੇਬਲ ਤਾਂ ਨਹੀਂ ਹੈ, ਬੀਜੇਪੀ ਨਾਲੋਂ ਤੇ ਸੌ ਡਿਗਰੀ ਚੰਗਾ, ਮਤਲਬ ਉਹਦੇ 'ਚ ਹਰ ਕਿਸਮ ਦੇ ਬੰਦੇ ਚੰਗੇ ਮਾੜੇ ਅਜੇ ਵੀ ਹੈਗੇ, ਬਹੁਤ ਸਾਰੇ ਆਰ ਐਸ ਐਸ ਦੇ ਵੀ ਹੈਗੇ, ਪਰ ਉਹਦੇ ਬਾਵਜੂਦ ਉਹਦੀ ਓਵਰਆਲ ਤਸੀਰ ਜਿਹੜੀ ਆ ਫਿਰ ਵੀ ਥੋੜ੍ਹੀ ਬਹੁਤ ਸੈਕੂਲਰ, ਮਤਲਬ ਪੂਰੀ ਤਾਂ ਨਹੀਂ ਹੈ, ਫਿਰ ਵੀ ਇੱਕ ਸੈਕੂਲਰ, ਮਤਲਬ ਸੈਂਟਰ ਤੋਂ ਤੁਸੀਂ ਰਾਈਟ ਨਹੀਂ ਕਹਿ ਸਕਦੇ, ਲੈਫਟ ਵੱਲ ਥੋੜ੍ਹੀ ਬਹੁਤ ਭਾਵੇਂ ਭਾਵੇਂ ਇੱਕ ਡਿਗਰੀ ਹੋਵੇ, ਉਸ ਕਿਸਮ ਦੀ ਹੈ ਜੋ ਇਸ ਤਰੀਕੇ ਨਾਲ ਖਾਸ ਕਰਕੇ ਰਾਹੁਲ ਗਾਂਧੀ ਅੱਜ ਕੱਲ੍ਹ ਭਾਸ਼ਣ ਦੇ ਰਹੇ, ਜੋ ਪੋਲਿਟਿਕਸ ਕਰ ਰਹੇ। ਪਰ ਪੰਜਾਬ ਦੀ ਕਾਂਗਰਸ ਦੀ ਬਦਕਿਸਮਤੀ ਇਹ ਆ, ਇਹ ਤੇ ਮਿਸਲਧਾਰੀ ਆ ਬੰਦੇ, ਜਿਵੇਂ ਮਿਸਲਾਂ ਸੀ ਨਾ, ਉਹ ਸਾਰੀਆਂ ਲੜਦੀਆਂ ਰਹਿੰਦੀਆਂ ਸੀ। ਉਹਦੇ ਰਣਜੀਤ ਸਿੰਘ ਨੂੰ ਇਹੋ ਜਿਹਾ ਕਲਾ ਆਈ, ਉਹਨੇ ਦੇਖ ਲਿਆ ਕਿ ਜਦ ਤੱਕ ਇਹਨਾਂ ਨੂੰ ਡਾਂਗਾ ਮਾਰ ਕੇ ਇਕੱਠੇ ਨਹੀਂ ਕੀਤਾ ਜਾਂਦਾ, ਸਿੱਖ ਰਾਜ ਨਹੀਂ ਹੋ ਸਕਦਾ। ਹੁਣ ਅੰਦਰੋਂ ਤੇ ਕੋਈ ਜਾਂ ਤੇ ਐਡਾ ਤਕੜਾ ਨਿਕਲੇ, ਉਹ ਮੈਨੂੰ ਕੋਈ ਦਿਖਦਾ ਨਹੀਂ। ਚਾਰ ਤੇ ਵੱਡੇ ਚਿਹਰੇ ਆ ਸੀ ਐਮ ਦੇ, ਲੋਕਾਂ ਨੂੰ ਇੱਕ ਨਹੀਂ ਮਿਲਦਾ, ਸੱਚੀ ਮੁੱਚੀ ਇੱਕ ਨਹੀਂ ਮਿਲਦਾ। ਇਹਨਾਂ ਕੋਲ ਚਾਰ ਵੱਡੇ ਚਿਹਰੇ, ਤਿੰਨ ਛੋਟੇ ਵੀ ਹੈਗੇ ਆ, ਪਿੱਛੇ ਹੀ ਲੱਗੇ, ਤੁਸੀਂ ਸਾਰੇ ਸਮਝ ਗਏ ਆ। ਇਸ ਲਈ ਉਹ ਜਦੋਂ ਲਾਕੜੀਆਂ ਦੀ ਚੌਧਰੀਆਂ ਦੀ ਇਹੋ ਜਿਹੀ ਲੜਾਈ ਆ, ਤੇ ਇਹਨਾਂ ਦਾ ਇੱਕ ਕਲਚਰ ਵੀ ਆ, ਬਹੁਤ ਪੁਰਾਣਾ ਕਲਚਰ। ਮੈਨੂੰ ਕੋਈ ਇਹਨਾਂ ਦਾ ਹੀ ਬੰਦਾ ਦੱਸਦਾ, ਕਹਿੰਦਾ ਜੀ ਜਦੋਂ ਕੰਟੈਸਟ ਹੁੰਦਾ, ਇਲੈਕਸ਼ਨ ਹੁੰਦੀ ਆ ਨਾ, ਜਿੰਨੀ ਇਮਾਨਦਾਰੀ ਦੇ ਨਾਲ ਕਾਂਗਰਸੀ ਇੱਕ ਲੀਡਰ ਆਪਣੇ ਦੂਜੇ ਕੰਪੀਟੈਂਟ ਨੂੰ ਜਿਹੜਾ ਉਹਦਾ ਸ਼ਰੀਕ ਆ ਉਹਨੂੰ ਹਰਾਉਂਦਾ ਨਾ, ਮੈਂ ਕਿਤੇ ਹੋਰ ਪਾਰਟੀਆਂ 'ਚ ਨਹੀਂ ਦੇਖਿਆ ਵੀ ਪੂਰੀ ਮਿਹਨਤ ਕਰ ਦਿੰਦਾ, ਜਾਣੀ ਸਾਰੀ ਦਿਹਾੜੀ ਕੈਂਡੀਡੇਟ ਨਾਲ ਤੁਰੇ ਵੀ ਫਿਰਨਾ, ਉਹਦੇ ਹੱਕ 'ਚ ਉੱਪਰੋਂ ਉੱਪਰੋਂ ਬੋਲੀ ਵੀ ਜਾਣਾ ਤੇ ਸ਼ਾਮ ਨੂੰ ਸਾਰੀ ਇਨਫੋਰਮੇਸ਼ਨ ਜਿਹੜਾ ਵਿਰੋਧੀ ਪਾਰਟੀ ਹੈ, ਜਿਹਨੇ ਜਿਹਨੂੰ ਉਹ ਜਿਤਾਉਣਾ ਚਾਹੁੰਦਾ, ਉਹਨੂੰ ਪਾਸ ਔਨ ਕਰ ਦੇਣੀ ਵੀ ਇੱਥੇ ਆਹ ਕਮਜ਼ੋਰੀ ਹੈ, ਇੱਥੇ ਆਹ ਕਮਜ਼ੋਰੀ ਹੈ, ਇਹਨੂੰ ਪਲੱਗ ਕਰ ਲੈ, ਤੂੰ ਜਿੱਤ ਜਾ।
ਇਹ ਤਾਂ ਪੂਰੇ ਦੇਸ਼ ਦੀ ਕਾਂਗਰਸ ਦੀ ਹੋ ਰਹੀ ਹੈ।
ਇਹੀ ਮੈਂ ਕਹਿ ਰਿਹਾ ਨਾ ਕਿ ਇਹ ਕਲਚਰ ਐਡਾ ਮਾੜਾ ਪੈਦਾ ਹੋ ਗਿਆ। ਇਹਦਾ ਮਤਲਬ ਪਾਰਟੀ ਦਾ ਪ੍ਰੋਗਰਾਮ, ਪਾਰਟੀ ਦੀ ਸੋਚ, ਪਾਰਟੀ ਜਿਹਨੂੰ ਮਾਂ ਪਾਰਟੀ ਕਹਿੰਦੇ ਆ, ਜਿਹਦੇ ਪ੍ਰਤੀ ਇੱਕ ਸੈਂਕਟਿਟੀ, ਜਿਹਦੇ ਪ੍ਰਤੀ ਇੱਕ ਲੋਕਾਂ ਦੀ ਉਹ ਹੋਣੀ ਚਾਹੀਦੀ ਹੈ ਧਾਰਨਾ, ਉਹ ਕੁਛ ਉਹਨਾਂ ਨੂੰ ਦੇਣ ਲੈਣ ਨਹੀਂ, ਸਿਵਾਏ ਕਿ ਇਹ ਪਾਰਟੀ ਇੱਕ ਪਲੇਟਫਾਰਮ ਹੈ, ਇਹਨੂੰ ਮੈਕਸੀਮਮ ਆਪਣੇ ਲਈ ਮੈਂ ਕਿਵੇਂ ਵਰਤਣਾ, ਉਹ ਉਹਨਾਂ ਨੂੰ ਦਿਖਦਾ। ਸਾਰੇ ਬਹੁਤੇ ਜਾਣੀ ਮੈਜੋਰਿਟੀ ਲੀਡਰ ਇਹ ਆ ਕਿ ਪਾਰਟੀ ਦੀ ਇੱਕ ਟਿਕਟ ਮਿਲਣੀ ਚਾਹੀਦੀ ਆ, ਬਾਕੀ ਫਿਰ ਮੇਰੀ ਚਾਲ ਦੇਖ ਲਾ, ਮੈਂ ਤੇ ਕਿਸੇ ਨੂੰ ਕੀ ਸਮਝਦਾ, ਫਿਰ ਮੈਂ ਆਪਣੇ ਮਰਜ਼ੀਆਂ ਕਰਨੀਆਂ, ਕੁਛ ਹਿੱਸਾ ਜਿਹੜਾ ਫੰਡਾਂ ਫੁੰਡਾਂ ਦਾ ਜਿਹੜਾ ਇਕੱਠਾ ਹੋਊਗਾ ਉਹ ਦਿੱਲੀ ਨੂੰ ਦੇਈ ਜਾਵਾਂਗੇ, ਕੁਛ ਮੈਂ ਆਪਣੇ ਤੇ ਲਾਈ ਜਾਣਾ, ਪਾਰਟੀ ਜਾਏ ਜਿੱਧਰ ਜਾਣੀ।
ਤੇ ਹੁਣ ਜਿਹੜੇ ਤੁਸੀਂ ਕਿਹਾ ਵੀ ਚਾਰ ਮੁੱਖ ਚਿਹਰੇ, ਤਿੰਨ ਉਹ ਜਿਹੜੇ ਮੁੱਖ ਮੰਤਰੀ ਬਣੇ ਫਿਰ ਤੁਸੀਂ ਆਪਣੇ ਆਪ ਦੇ ਵਿੱਚ ਸੱਤ ਅੱਠ ਕਾਂਗਰਸੀ, ਤੇ ਹੁਣ ਉਹਨਾਂ ਨੂੰ ਤੇ ਲੱਗਦਾ ਹੁਣ ਫਿਰ ਇਸ ਤਰੀਕੇ ਤੇ ਉਹਨਾਂ ਦਾ ਐਮਐਲਏ ਬਣਨਾ ਵੀ ਔਖਾ ਹੋ ਜਾਏਗਾ, ਕਿਉਂਕਿ ਮੁੱਖ ਮੰਤਰੀ ਵੀ ਤਾਂ ਤਾਂ ਹੀ ਬਣਨਗੇ ਨਾ ਜੇ ਐਮਐਲਏ ਪੂਰੇ ਹੋਣਗੇ, ਐਮਐਲਏ ਵੀ ਜਿੱਤਣਗੇ।
ਇਹ ਗੱਲ ਜਿਹੜੀ ਤੁਹਾਨੂੰ ਸਮਝ ਪੈਂਦੀ ਆ, ਇੱਕ ਸਧਾਰਨ ਤੋਂ ਸਧਾਰਨ ਬੰਦੇ ਨੂੰ ਸਮਝ ਪੈਂਦੀ ਆ, ਇਹਨਾਂ ਨੂੰ ਸਮਝ ਕਿਉਂ ਨਹੀਂ ਪੈਂਦੀ? ਮੈਂ ਤੇ ਹਮੇਸ਼ਾ ਕਹਿੰਦਾ ਕਿ ਕਿਸੇ ਨੂੰ ਚੀਫ ਮਿਨਿਸਟਰ ਦਾ ਚਿਹਰਾ ਹੀ ਨਾ ਬਣਾਓ। ਉਹਨਾਂ ਨੂੰ ਕਹੋ ਤੁਸੀਂ ਸਾਰੇ ਚੀਫ ਮਿਨਿਸਟਰ ਆ ਹਾਲ ਦੀ ਘੜੀ, ਕੋਈ ਘੱਟ ਨਹੀਂ ਆ ਕਿਸੇ ਨਾਲੋਂ। ਪਹਿਲਾਂ ਸੀਟਾਂ ਜਿੱਤੋ, ਉਦੋਂ ਬਾਅਦ ਮੇਰੇ ਨਾਲ ਚੀਫ ਮਿਨਿਸਟਰੀ ਦੀ ਗੱਲ ਕਰਿਓ। ਸਾਰੇ ਸਾਰੇ ਜਿੱਤੋ, ਸਗੋਂ ਚੰਗਾ ਇੱਕ ਦੂਜੇ ਨਾਲ ਕੰਪੀਟ ਕਰਨਗੇ, ਜਿੱਤਣਗੇ। ਜਿਹੜਾ ਇਹ ਨਾ ਕਿ ਪਹਿਲਾਂ ਚਿਹਰਾ ਦਿਓ, ਉਹ ਆਪਣੇ ਨਾਲ ਛੱਜ ਬੰਨ੍ਹ ਕੇ ਚੱਲੋ, ਇਹਦਾ ਮਤਲਬ ਬਹੁਤ ਸਾਰਿਆਂ ਨੂੰ ਤੁਸੀਂ ਪਹਿਲਾਂ ਡਿਸਕਰੇਜ ਕਰਤਾ, ਉਹ ਕਹਿੰਦਾ ਮੈਂ ਕਾਹਨੂੰ ਜਿੱਤਣਾ, ਮੈਂ ਆਪਣੀ ਸੀਟ ਜਿੱਤੂ, ਇਹ ਜਿੱਥੇ ਮਰਜ਼ੀ ਜਾਏ ਪਾਰਟੀ। ਇਸ ਲਈ ਮੈਂ ਉਹਨਾਂ ਦਾ ਕੋਈ ਸਲਾਹਕਾਰ ਐਡਵਾਈਜ਼ਰ ਨਹੀਂ ਹੈ, ਪਰ ਜਿਹੜਾ ਇਸ ਕਿਸਮ ਦੀ ਧੜੇਬੰਦੀ, ਤੁਸੀਂ ਆਸ਼ੂ ਦਾ ਵੀ ਦੇਖ ਹੀ ਲਿਆ, ਉਹਨੇ ਇਹਨਾਂ ਦੇ ਬੰਦੇ ਭਜਾਤੇ ਉੱਥੋਂ, ਕੈਂਪੇਨ ਕਰਨ ਗਏ ਆਸ਼ੂ ਲਈ, ਉਹ ਕਹਿੰਦਾ ਨਾ, ਇਹ ਜਿਸ ਤਰ੍ਹਾਂ ਕੋਈ ਕੋਈ ਗਲਿਆ ਸੇਬ ਆ ਜਾਏ ਨਾ ਪੇਟੀ 'ਚ, ਕਿ ਸਾਰਾ ਪੇਟੀ ਖਰਾਬ ਕਰਦੇ ਵੀ ਜਿਹੜੀ ਉਹਨਾਂ ਦੀ ਕੰਪੇਨ ਵੋਟਾਂ ਕਰਨ ਆਏ ਆ, ਸ਼ਾਇਦ ਉਹਨਾਂ ਦੀ ਵੋਟ ਪਾਈ ਹੋਈ ਸਾਰੀਆਂ ਵੋਟਾਂ ਖਰਾਬ ਨਾ ਕਰਦੇ ਆਸ਼ੂ ਦੀਆਂ। ਐਡਾ ਅਨਟੱਚੇਬਲ ਇਹ ਬੰਦਿਆਂ ਉਹਨਾਂ ਦੀਆਂ ਨੇ ਆ ਕੇ ਸਾਡੇ ਕੋਲ ਸ਼ਿਕਾਇਤਾਂ ਕੀਤੀਆਂ। ਮੈਂ ਕੰਪੇਨ ਕਰਨ ਗਿਆ ਸੀ, ਟਾਂਡੇ ਦਾ ਨੌਜਵਾਨ ਕਹਿੰਦਾ ਮੈਨੂੰ ਉੱਥੇ ਭਜਾਤਾ ਜਦੋਂ ਮੈਂ ਇਹ ਦੱਸਿਆ ਕਿ ਮੈਂ ਬਾਜਵੇ ਦਾ ਬੰਦਾ ਆਇਆ, ਕਹਿੰਦਾ ਕੋਈ ਲੋੜ ਨਹੀਂ ਹੈ ਤੁਹਾਡੀਆਂ ਵੋਟਾਂ ਦੀ। ਹੁਣ ਇਸ ਕਿਸਮ ਦੀ ਜਦੋਂ ਜ਼ਬਰਦਸਤ ਧੜੇਬੰਦੀ ਹੋਊਗੀ ਤੇ ਨਿੱਜਵਾਦ ਹੋਊਗਾ, ਉਹ ਤਾਂ ਫਿਰ ਪਾਰਟੀ ਪੋਲਿਟਿਕਸ ਤੇ ਕਮਜ਼ੋਰ ਹੁੰਦੀ ਆ।